ਡੱਲੇਵਾਲ ਸਾਹਿਬ ਨੇ ਜਦੋਂ ਦੇਖਿਆ ਕਿ ਕੋਈ ਕਿਸੇ ਦੇ ਕੰਨ ਤੇ ਜੂੰ ਹੀ ਨਹੀਂ ਸਰਕ ਰਹੀ, ਤਾਂ ਉਹਨਾਂ ਨੇ ਜਿਹੜਾ ਅਖੀਰ ਫਿਰ ਜਿਹੜਾ ਆਪਦੀ ਕੌਮ ਦੇ ਲੇਖੇ ਲੱਗਣ ਵਾਲੀ ਗੱਲਬਾਤ ਹੀ ਕਰਤੀ। ਪਾਣੀ ਵੀ ਔਖਾ ਪਚ ਰਿਹਾ, ਐਡੀ ਬੰਦਾ ਮੌਤ ਨਾਲ ਮੱਥਾ ਲਾਈ ਬੈਠਾ, ਮੈਂ ਉਹਨਾਂ ਨੂੰ ਸਲਾਮ ਕਰਦਾ।
ਜਾਂ ਕੇਂਦਰ ਦੇ ਰਾਜ ਮੰਤਰੀ ਰਵਨੀਤ ਬਿੱਟੂ ਨੇ ਬੀਜੇਪੀ ਸਰਕਾਰ ਦੇ, ਘੱਟੋ ਘੱਟ ਉਹੀ ਆਉਂਦੇ, ਗੱਲਬਾਤ ਕਰਦੇ, ਕੋਸ਼ਿਸ਼ ਤਾਂ ਕਰਦੇ ਵਰਤ ਖੁਲਾਉਣ ਦੀ, ਪਰ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕ ਰਹੀਗੀ।
ਤੇ ਅੱਜ ਕੋਈ ਗੱਲ ਹੀ ਨਹੀਂ ਸੁਣ ਰਿਹਾ। ਕੀ ਜ਼ਰੂਰੀ ਆ ਵੀ ਸ਼ਹਾਦਤ ਹੋਣ ਤੋਂ ਬਾਅਦ ਹੀ ਕੋਈ ਗੱਲ ਸੁਣੇ? ਉਹ ਤਾਂ ਸਮਕਾ ਗੁੰਮਰਾਹ ਕਰਨ ਵਾਲੇ ਬਿਆਨ ਦੇ ਰਹੇ ਨੇ ਵੀ ਅਸੀਂ ਤਾਂ ਜੀ ਇੰਨਾ ਫਾਇਦਾ ਕਰ ਰਹੇ ਹਾਂ, ਤਾਂ ਕਿਸਾਨ ਇੱਥੇ ਕਿਉਂ ਬੈਠੇ ਨੇ ਜੇ ਤੁਸੀਂ ਇੰਨਾ ਫਾਇਦਾ ਕਰ ਰਹੇ ਹੋ?
ਪੰਜਾਬ ਦੇ ਤੇਰਾਂ ਐਮਪੀ ਨੇ, ਇੱਕ ਅਕਾਲੀ ਦਲ ਤੋਂ ਨੇ, ਤਿੰਨ ਆਮ ਆਦਮੀ ਪਾਰਟੀ ਤੇ ਸੱਤ ਕਾਂਗਰਸ ਦੇ ਜਿਤਾਏ ਲੋਕਾਂ ਨੇ। ਤੇਰਾਂ ਦੇ ਵਿੱਚੋਂ ਕਿਸੇ ਨੇ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਉਸ ਤਰੀਕੇ ਦੀ ਆਵਾਜ਼ ਨਹੀਂ ਉਠਾਈ।
ਜੇ ਕਦੇ ਹਿੰਦੁਸਤਾਨ ਦਾ ਢਿੱਡ ਭਰਨ ਦੀ ਗੱਲ ਸੀਗੀ ਤਾਂ ਉਹ ਕਿਸਾਨਾਂ ਨੇ ਕਰਿਆ, ਜੇ ਬਾਰਡਰਾਂ ਤੇ ਸ਼ਹਾਦਤ ਦੇਣ ਦੀ ਗੱਲ ਆ ਤਾਂ ਉਹ ਇਹੀ ਕਿਸਾਨਾਂ ਦੇ ਜਵਾਕ ਨੇ।
ਪਰ ਕਿਸਾਨ ਕਿਸੇ ਨੂੰ ਨਹੀਂ ਦੇਖ ਰਿਹਾ ਕਿ ਸਾਡਾ ਅੰਨਦਾਤਾ ਅੱਜ ਮਰ ਰਿਹਾ। ਜਗਜੀਤ ਸਿੰਘ ਡੱਲੇਵਾਲ ਮਰਨ ਵਰਤੇ ਬੈਠੇ ਹੋਏ ਆ, ਹਜ਼ਾਰਾਂ ਕਿਸਾਨ ਅੱਜ ਸੜਕਾਂ ਤੇ ਰੁਲਦੇ ਆ।
ਸਾਡੇ ਮਾਣਯੋਗ ਸੁਪਰੀਮ ਕੋਰਟ ਇਹ ਕਹਿ ਸਕਦੇ ਨੇ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਜਾਨ ਆ ਉਹ ਬਹੁਤ ਕੀਮਤੀ ਆ, ਤਾਂ ਸਾਡੇ ਲੀਡਰਾਂ ਨੂੰ ਵੀ ਇਹ ਚੀਜ਼ ਸਮਝਣੀ ਚਾਹੀਦੀ ਆ।
ਇੱਕ ਸੌ ਸਤਾਰਾਂ ਵਿਧਾਇਕ ਨੇ ਪੰਜਾਬ ਦੇ ਕੋਲ, ਤੇਰਾਂ ਐਮਪੀ ਨੇ, ਜੇ ਸਾਰੇ ਰਲ ਕੇ ਕੇਂਦਰ ਸਰਕਾਰ ਤੇ ਪ੍ਰੈਸ਼ਰ ਪਾਉਣ ਕਿ ਭਾਈ ਮਸਲਾ ਹੱਲ ਕਰੋ, ਆਓ ਗੱਲਬਾਤ ਕਰੋ ਇਹਨਾਂ ਦੇ ਨਾਲ, ਤਾਂ ਇਹ ਮਸਲਾ ਜਲਦੀ ਹੱਲ ਹੋ ਜਾਏਗਾ।
ਪੰਜਾਬ ਤਾਂ ਸਾਰਿਆਂ ਦਾ ਸਾਂਝਾ, ਸਾਰੇ ਆਪਾਂ ਇਸ ਤੇ ਸਿਰ ਕਿਉਂ ਨਹੀਂ ਜੋੜ ਸਕਦੇ? ਜੇ ਅੱਜ ਇੱਥੇ ਕੋਈ ਮੰਗ ਮੰਨੀ ਜਾਊਗੀ ਤਾਂ ਉਹ ਕੱਲੀ ਐਂ ਤਾਂ ਹੈ ਨਹੀਂ ਵੀ ਉਹ ਕੱਲੇ ਝਾੜੂ ਵਾਲਿਆਂ ਨੂੰ ਮਿਲ ਜੂ ਜਾਂ ਉਹ ਅਕਾਲੀਆਂ ਨੂੰ ਮਿਲ ਜੂ ਜਾਂ ਉਹ ਕਾਂਗਰਸ ਵਾਲਿਆਂ ਨੂੰ ਮਿਲ ਜੂ ਜਾਂ ਬੀਜੇਪੀ ਵਾਲਿਆਂ ਨੂੰ ਮਿਲ ਜੂ, ਉਹ ਤਾਂ ਹਰੇਕ ਦੇ ਘਰੀ ਦਾਣੇ ਪਹੁੰਚਣਗੇ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਆ, ਹਰੇਕ ਨੂੰ ਹੀ ਫਾਇਦਾ ਇਹਦਾ। ਤਾਂ ਤਾਂ ਕਿਉਂ ਨਹੀਂ ਆਪਾਂ ਸਾਰੇ ਇਸ ਚੀਜ਼ ਦੇ ਉੱਤੇ ਗੱਲ ਕਰ ਪਾ ਰਹੇ? ਮੈਂ ਤਾਂ ਹੱਥ ਜੋੜ ਕੇ ਇਹੀ ਬੇਨਤੀ ਕਰਦਾ, ਮੈਂ ਕਿਸੇ ਦੇ ਖਿਲਾਫ ਨਹੀਂ ਬੋਲਣਾ ਚਾਹੁੰਦਾ। ਮੈਂ ਤਾਂ ਇਹ ਕਹਿਣਾ ਵੀ ਜੋ ਵੀ ਸਰਕਾਰਾਂ ਨੇ, ਕਿਸੇ ਵੀ ਸੂਬੇ ਦੀਆਂ ਨੇ, ਕਿਤੇ ਵੀ ਨੇ, ਸਾਰਿਆਂ ਨੂੰ ਗੱਲ ਆ ਕੇ ਸੁਣਨੀ ਚਾਹੀਦੀ ਆ। ਉਰੇ ਆ ਕੇ ਪੰਜ ਮਿੰਟ ਸੁਣੋ ਤਾਂ ਸਹੀ।
ਧੂਰੀ ਤੋਂ ਸਾਬਕਾ ਵਿਧਾਇਕ dalvir goldy ਅੱਜ ਕਿਸਾਨ ਅੰਦੋਲਨ ਦੇ ਵਿੱਚ ਪਹੁੰਚੇ ਨੇ। ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਸਿਹਤ ਦਾ ਹਾਲ ਜਾਣਿਆ ਉਹਨਾਂ ਨੇ, ਗੱਲਬਾਤ ਕਰਕੇ ਆਏ ਨੇ ਅਤੇ ਆਪਣੀ ਪੂਰੀ ਟੀਮ ਦੇ ਨਾਲ, ਆਪਣੇ ਲੋਕਾਂ ਦੇ ਨਾਲ, ਵਰਕਰਾਂ ਦੇ ਨਾਲ ਅੱਜ ਕਿਸਾਨਾਂ ਦੇ ਹੱਕ ਦੇ ਵਿੱਚ ਸਮਰਥਨ ਦਿੱਤਾ ਹੈਗਾ। ਗੱਲਬਾਤ ਕਰਦੇ ਹਾਂ, ਪ੍ਰਸ਼ਾਦੇ ਛਕ ਰਹੇ ਨੇ, ਚਾਹ ਛਕ ਰਹੇ ਨੇ, ਲੰਗਰ ਖਾਂਦੇ ਖਾਂਦੇ ਗੱਲਬਾਤ ਕਰਾਂਗੇ। ਲੰਗਰ ਛਕਦੇ ਹੋਏ ਗੋਲਡੀ ਬਾਈ, ਸਵਾਗਤ ਹੈ ਤੁਹਾਡਾ ਐਸਐਮਡੀ।
ਬਹੁਤ ਧੰਨਵਾਦ ਬਾਈ। ਪਹਿਲਾਂ ਤੁਹਾਡਾ ਮੀਡੀਆ ਦਾ ਧੰਨਵਾਦ ਕਿ ਤੁਹਾਡੇ ਰਾਹੀਂ ਜਿਹੜੀ ਇਸ ਧਰਨੇ ਦੀ ਗੱਲ ਕੱਲੇ ਕੱਲੇ ਪਿੰਡ 'ਚ ਪਹੁੰਚ ਰਹੀ ਆ, ਕਿਉਂਕਿ ਹਜੇ ਤੱਕ ਜਿਹੜੇ ਆਮ ਬੰਦੇ ਕੋਈ ਕਿੰਤੂ ਪਰੰਤੂ ਕਰ ਰਿਹਾ ਧਰਨੇ ਤੇ, ਮੈਂ ਉਹਨਾਂ ਨੂੰ ਦੱਸਣਾ ਚਾਹਣਾ ਕਿ ਇਹ ਧਰਨਾ ਉਸੇ ਚੀਜ਼ ਦਾ ਰੂਪ ਆ ਜਿਹੜਾ ਆਪਾਂ ਨੇ ਪਹਿਲਾਂ ਦੋ ਸਾਲ ਢਾਈ ਸਾਲ ਪਹਿਲਾਂ ਜਿੱਥੇ ਸਾਢੇ ਸੱਤ ਸੌ ਦੇ ਕਰੀਬ ਕਿਸਾਨਾਂ ਨੇ ਆਪਦੀ ਸ਼ਹਾਦਤ ਦਿੱਤੀ ਸੀ ਤੇ ਉਦੋਂ ਸਰਕਾਰ ਨੇ ਵਾਅਦਾ ਕਰਿਆ ਸੀ ਵੀ ਅਸੀਂ ਤੁਹਾਡੀਆਂ ਸਾਰੀਆਂ ਜਿਹੜੀਆਂ ਮੰਗਾਂ ਮੰਨ ਲਈਆਂ ਤੇ ਐਮ ਐਸ ਪੀ ਦੀ ਗਰੰਟੀ ਜਾਂ ਹੋਰ ਜਿੰਨੀਆਂ ਵੀ ਮੰਗਾਂ ਸੀਗੀਆਂ ਤਾਂ ਉਹ ਤੁਹਾਨੂੰ ਹੁਣ ਦਿੱਕਤ ਨਹੀਂ ਆਊਗੀ। ਪਰ ਲਗਾਤਾਰ ਤੀਸਰਾ ਸਾਲ ਚੱਲ ਪਿਆ ਤੇ ਹੁਣ ਤੱਕ ਵੀ ਜਿਹੜੀ ਕੋਈ ਉਹਦੇ ਤੇ ਰੂਪਰੇਖਾ ਤੈਅ ਨਹੀਂ ਹੋ ਸਕੀ। ਸੋ ਉਸੇ ਚੀਜ਼ ਨੂੰ ਲੈ ਕੇ ਤਕਰੀਬਨ ਅੱਠ ਨੌ ਮਹੀਨਿਆਂ ਤੋਂ ਜਿਹੜੀਆਂ ਸਾਡੀਆਂ ਜਥੇਬੰਦੀਆਂ ਇਧਰ ਖਨੌਰੀ ਬਾਰਡਰ ਤੇ ਉਧਰ ਦੂਸਰੇ ਬਾਰਡਰ ਤੇ ਦੋਵੇਂ ਬੈਠੇ ਨੇ। ਸੋ ਡੱਲੇਵਾਲ ਸਾਹਿਬ ਨੇ ਜਦੋਂ ਦੇਖਿਆ ਕਿ ਕੋਈ ਕਿਸੇ ਦੇ ਕੰਨ ਤੇ ਜੂਈ ਨਹੀਂ ਸਰਕ ਰਹੀ, ਤਾਂ ਉਹਨਾਂ ਨੇ ਜਿਹੜਾ ਅਖੀਰ ਫਿਰ ਜਿਹੜਾ ਆਪਦੀ ਕੌਮ ਦੇ ਲੇਖੇ ਲੱਗਣ ਵਾਲੀ ਗੱਲਬਾਤ ਹੀ ਕਰਤੀ। ਅੱਜ ਮੈਂ ਮਿਲ ਕੇ ਆਇਆ ਤੇ ਵਾਹਿਗੁਰੂ ਉਹਨਾਂ ਦੀ ਸਿਹਤ ਨੂੰ ਚੜ੍ਹਦੀ ਕਲਾ ਬਖਸ਼ਣ, ਉਹਨਾਂ ਦੀ ਉਹਨਾਂ ਨੂੰ ਸਿਹਤਯਾਬ ਕਰਨ। ਬਹੁਤ ਮਾੜੇ ਹਾਲਾਤ ਨੇ, ਪਾਣੀ ਵੀ ਔਖਾ ਪਚ ਰਿਹਾ, ਐਡੀ ਬੰਦਾ ਮੌਤ ਨਾਲ ਮੱਥਾ ਲਾਈ ਬੈਠਾ। ਮੈਂ ਉਹਨਾਂ ਨੂੰ ਸਲਾਮ ਕਰਦਾ। ਸੋ ਸਰਕਾਰਾਂ ਨੂੰ ਵੀ ਇਹਦੇ ਤੇ ਮੈਨੂੰ ਲੱਗਦਾ ਵੀ ਕੱਲ ਵੀ ਮਿਲ ਮੁਲ ਕੇ ਗਏ ਨੇ ਹਜੇ ਤੱਕ, ਪਰ ਉਹਨਾਂ ਦਾ ਮੈਨੂੰ ਲੱਗਦਾ ਕੋਈ ਗੱਲਬਾਤ ਕਿਸੇ ਨੇਪਰੇ ਨਹੀਂ ਲੱਗੀ।
ਕਹਿੰਦੇ ਪ੍ਰਸ਼ਾਸਨ ਇੱਕ ਅਧਿਕਾਰੀ ਆ ਰਹੇ ਆ, ਹਾਲਾਂਕਿ ਕਿਸੇ ਕੇਂਦਰੀ ਮੰਤਰੀ ਨੂੰ ਇੱਥੇ ਆਉਣਾ ਚਾਹੀਦਾ ਸੀ, ਘੱਟੋ ਘੱਟ ਖੇਤੀਬਾੜੀ ਮੰਤਰੀ ਜਾਂ ਕੇਂਦਰ ਦੇ ਰਾਜ ਮੰਤਰੀ ਰਵਨੀਤ ਬਿੱਟੂ ਨੇ ਬੀਜੇਪੀ ਸਰਕਾਰ ਦੇ, ਘੱਟੋ ਘੱਟ ਉਹੀ ਆਉਂਦੇ, ਗੱਲਬਾਤ ਕਰਦੇ, ਕੋਸ਼ਿਸ਼ ਤਾਂ ਕਰਦੇ ਵਰਤ ਖੁਲਾਉਣ ਦੀ, ਪਰ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕ ਰਹੀਗੀ।
ਹਾਂ ਬਿਲਕੁਲ, ਦੇਖੋ ਹੁਣ ਆਫੀਸਰ ਸਾਹਿਬਾਨ ਉਹ ਕੀ ਗਰੰਟੀ ਦੇ ਦੇਣਗੇ? ਗਰੰਟੀ ਤਾਂ ਸਰਕਾਰ ਦਊਗੀ ਨਾ। ਉਹ ਵਿਚਾਰੇ ਆਉਂਦੇ ਨੇ ਇੱਥੇ ਦੇਖ ਕੇ ਚਲੇ ਜਾਂਦੇ ਨੇ। ਅੱਜ ਵੀ ਤੁਸੀਂ ਨੇ ਦੇਖਿਆ ਉਹ ਤਾਂ ਸਮਕਾ ਗੁੰਮਰਾਹ ਕਰਨ ਵਾਲੇ ਬਿਆਨ ਦੇ ਰਹੇ ਨੇ ਵੀ ਅਸੀਂ ਤਾਂ ਜੀ ਇੰਨਾ ਫਾਇਦਾ ਕਰ ਰਹੇ ਹਾਂ, ਤਾਂ ਕਿਸਾਨ ਇੱਥੇ ਕਿਉਂ ਬੈਠੇ ਨੇ ਜੇ ਤੁਸੀਂ ਇੰਨਾ ਫਾਇਦਾ ਕਰ ਰਹੇ ਹੋ? ਅੱਜ ਦੇਖ ਲਓ ਤੁਸੀਂ, ਤਿੰਨ ਸਾਲ ਉਹ ਢਾਈ ਸਾਲ ਉਹ ਹੋ ਗਏ, ਆਹ ਉਰੇ ਅੱਠ ਨੌ ਮਹੀਨੇ ਹੋ ਗਏ, ਕਿਸਾਨ ਸਾਰਾ ਘਰ ਬਾਰ ਛੱਡੀ ਬੈਠੇ ਨੇ। ਆਹ ਦੇਖੋ, ਆਹ ਟਰਾਲੀਆਂ ਦੇਖੋ ਉਰੇ, ਮੈਂ ਕਿਵੇਂ ਇੱਥੇ ਬੈਠਾ, ਸਾਰਾ ਵਿਚਾਰੇ ਪ੍ਰਬੰਧ ਕਰ ਰਹੇ ਨੇ, ਮਜਬੂਰੀ ਵਾਸੀ ਬੈਠੇ ਨੇ। ਜੇ ਆਪਾਂ ਕਹੀਏ ਵੀ ਕਿਸਾਨਾਂ ਤੋਂ ਬਿਨਾਂ ਕੋਈ ਕੁਝ ਕਰ ਲੂ, ਕਿਵੇਂ ਹੋ ਜਾਊਗਾ? ਜੇ ਕਦੇ ਹਿੰਦੁਸਤਾਨ ਦਾ ਢਿੱਡ ਭਰਨ ਦੀ ਗੱਲ ਸੀਗੀ ਤਾਂ ਉਹ ਕਿਸਾਨਾਂ ਨੇ ਕਰਿਆ, ਜੇ ਬਾਰਡਰਾਂ ਤੇ ਸ਼ਹਾਦਤ ਦੇਣ ਦੀ ਗੱਲ ਆ ਤਾਂ ਉਹ ਇਹੀ ਕਿਸਾਨਾਂ ਦੇ ਜਵਾਕ ਨੇ। ਤੇ ਅੱਜ ਕੋਈ ਗੱਲ ਹੀ ਨਹੀਂ ਸੁਣ ਰਿਹਾ। ਕੀ ਜ਼ਰੂਰੀ ਆ ਵੀ ਸ਼ਹਾਦਤ ਹੋਣ ਤੋਂ ਬਾਅਦ ਹੀ ਕੋਈ ਗੱਲ ਸੁਣੇ? ਮੈਂ ਬੜਾ ਹੈਰਾਨ ਆ ਇਸ ਗੱਲ ਤੇ। ਤੇ ਮੈਂ ਸਾਰਿਆਂ ਨੂੰ ਬੇਨਤੀ ਇਹ ਕਰਦਾ ਵੀ ਆਪਦੇ ਧੜੇਬੰਦੀਆਂ ਛੱਡ ਕੇ, ਆਪਦੀਆਂ ਕੋਈ ਆਪਸੀ ਵਖਰੇਵੇਂ ਛੱਡ ਕੇ ਡੱਲੇਵਾਲ ਸਾਹਿਬ ਦੀ ਮਦਦ ਕਰਨ ਦੇ ਲਈ ਇਸ ਧਰਨ ਦੇ ਵਿੱਚ ਜਾਂ ਧਰਨੇ ਦੇ ਵਿੱਚ ਸਾਰਿਆਂ ਨੂੰ ਪਹੁੰਚਣਾ ਚਾਹੀਦਾ।
ਇੱਕ ਨਾ ਗਿਲਾ ਜਤਾਇਆ ਜਾ ਰਿਹਾ ਖਾਸ ਤੌਰ ਦੇ ਉੱਤੇ ਵਿਰੋਧੀ ਧਿਰ ਦੇ ਨਾਲ। ਐਲਓਪੀ ਲੀਡਰ ਰਾਹੁਲ ਗਾਂਧੀ ਜ਼ਰੂਰ ਸੰਸਦ ਦੇ ਵਿੱਚ ਬੋਲੇ, ਪਰ ਜਿਸ ਲੈਵਲ ਦੇ ਉੱਤੇ ਕਿਸਾਨਾਂ ਦੇ ਹੱਕ 'ਚ ਆਵਾਜ਼ ਉੱਠਣੀ ਚਾਹੀਦੀ ਸੀ ਸੰਸਦ ਦੇ ਵਿੱਚ, ਉਹ ਨਹੀਂ ਉੱਠ ਰਹੀ। ਪੰਜਾਬ ਦੇ ਤੇਰਾਂ ਐਮਪੀ ਨੇ, ਇੱਕ ਅਕਾਲੀ ਦਲ ਤੋਂ ਨੇ, ਤਿੰਨ ਆਮ ਆਦਮੀ ਪਾਰਟੀ ਤੇ ਸੱਤ ਕਾਂਗਰਸ ਦੇ ਜਿਤਾਏ ਲੋਕਾਂ ਨੇ।
ਤੇਰਾਂ ਦੇ ਵਿੱਚੋਂ ਕਿਸੇ ਨੇ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਉਸ ਤਰੀਕੇ ਦੀ ਆਵਾਜ਼ ਨਹੀਂ ਉਠਾਈ, ਕਿਸੇ ਨੇ ਪ੍ਰੋਟੈਸਟ ਤੱਕ ਨਹੀਂ ਕੀਤਾ। ਕਹਿੰਦੇ ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਉਹ ਅਰਵਿੰਦ ਕੇਜਰੀਵਾਲ ਨੂੰ ਬਚਾਉਣ ਦੀ ਖਾਤਰ ਉੱਥੇ ਪ੍ਰੋਟੈਸਟ ਕਰ ਸਕਦੇ ਆ, ਕਾਂਗਰਸ ਵਾਲੇ ਅਡਾਨੀਆਂ ਨੂੰ ਗ੍ਰਿਫਤਾਰ ਕਰਾਉਣ ਦੀ ਖਾਤਰ ਪ੍ਰੋਟੈਸਟ ਕਰ ਰਹੇ ਆ, ਪਰ ਕਿਸਾਨ ਕਿਸੇ ਨੂੰ ਨਹੀਂ ਦੇਖ ਰਿਹਾ ਕਿ ਸਾਡਾ ਅੰਨਦਾਤਾ ਅੱਜ ਮਰ ਰਿਹਾ। ਜਗਜੀਤ ਸਿੰਘ ਡੱਲੇਵਾਲ ਮਰਨ ਵਰਤੇ ਬੈਠੇ ਹੋਏ ਆ, ਹਜ਼ਾਰਾਂ ਕਿਸਾਨ ਅੱਜ ਸੜਕਾਂ ਤੇ ਰੁਲਦੇ ਆ।
ਦੇਖੋ, ਇਹੀ ਤਰਾਸਦੀ ਆ ਕਿ ਆਪਾਂ ਵਧੀਆ ਤਰੀਕੇ ਨਾਲ ਜਿਹੜੀ ਰੂਪਰੇਖਾ ਤਿਆਰ ਕਰਕੇ ਆਪਦੇ ਕਿਸਾਨਾਂ ਦੀ ਮਦਦ ਨਹੀਂ ਕਰ ਪਾ ਰਹੇ। ਮੈਂ ਇਹ ਨਹੀਂ ਕਹਿੰਦਾ ਵੀ ਕੋਸ਼ਿਸ਼ ਨਹੀਂ ਕਰੀ, ਸਾਡੇ ਐਮਪੀ ਸਾਹਿਬਾਨ ਨੇ ਕੋਸ਼ਿਸ਼ ਕਰੀ। ਤੇ ਜਿਵੇਂ ਹੁਣ ਸੈਂਟਰ ਦਾ ਤਾਂ ਤੁਸੀਂ ਇਹ ਮੰਨ ਲਓ ਵੀ ਜਿਵੇਂ ਸਵਾਮੀਨਾਥਨ ਰਿਪੋਰਟ ਦੀ ਗੱਲ ਕਰੀਏ ਤਾਂ ਉਹਨਾਂ ਦਾ ਤਾਂ ਪੰਜਾਂ ਮਿੰਟਾਂ ਦਾ ਕੰਮ ਆ ਇਹ, ਤੇ ਆਪਾਂ ਤਾਂ ਕੋਈ ਕਿਸਾਨ ਉਦੋਂ ਐਕਸਟਰਾ ਤਾਂ ਕੋਈ ਚੀਜ਼ ਮੰਗ ਹੀ ਨਹੀਂ ਰਹੇ ਵੀ ਸਾਨੂੰ ਆਹ ਦੇ ਦਿਓ ਜਾਂ ਸਾਨੂੰ ਆਹ ਦੇ ਦਿਓ। ਉਹ ਤਾਂ ਇਹ ਕਹਿ ਰਹੇ ਨੇ ਵੀ ਜਿਹੜੀ ਅਸੀਂ ਫਸ ਫਸਲ ਉਗਾਉਣੇ ਆ ਉਹਦਾ ਸਹੀ ਤਰੀਕੇ ਨਾਲ ਮੰਡੀਕਰਨ ਹੋ ਜੇ, ਉਹਦਾ ਸਹੀ ਰੇਟ ਮਿਲ ਜੇ, ਜਿਹੜੇ ਹਿਸਾਬ ਨਾਲ ਜਿਹੜੀ ਮਹਿੰਗਾਈ ਆ ਵੱਧ ਰਹੀ ਆ ਉਸ ਤਰੀਕੇ ਨਾਲ ਸਾਡੀ ਫਸਲ ਦਾ ਵੀ ਮੁੱਲ ਵੱਧ ਜੇ। ਜੇ ਹੁਣ ਕੋਈ ਬੰਦਾ ਇਹ ਸੋਚੇ ਵੀ ਪੰਜਾਬ ਦੇ ਕੋਈ ਵੀ ਵਪਾਰੀ ਆ, ਕੋਈ ਵੀ ਧੰਦਾ, ਉਹ ਸਾਰਾ ਖੇਤੀ ਨਾਲ ਹੀ ਸੰਬੰਧਿਤ ਆ। ਕੱਲਾ ਜਦੋਂ ਤੁਸੀਂ ਉੱਨੀ ਸੌ ਸੱਤ ਦੀ ਗੱਲ ਕਰੋਗੇ ਨਾ, ਜਦੋਂ ਸਾਡੇ ਸਤਿਕਾਰਯੋਗ ਸ਼ਹੀਦ ਆਜ਼ਮ ਭਗਤ ਸਿੰਘ ਦੇ ਚਾਚਾ ਜੀ ਨੇ ਉੱਨੀ ਸੌ ਸੱਤ ਦੇ ਵਿੱਚ ਪਗੜੀ ਸੰਭਾਲ ਜੱਟਾ ਮੋਰਚਾ ਜਿਹੜਾ ਸ਼ੁਰੂ ਕਰਿਆ ਸੀ, ਉਦੋਂ ਅੰਗਰੇਜ਼ ਵੀ ਇਸ ਚੀਜ਼ ਲਈ ਘੁੱਟਨੇ ਟੇਕ ਗਏ ਸੀ ਆਪਦੇ, ਉਹਨਾਂ ਨੂੰ ਮੰਨਣੀ ਪਈ ਸੀ ਇਹ ਗੱਲ। ਉਦੋਂ ਦੀ ਕਿਸਾਨ ਲੜਾਈ ਲੜ ਰਿਹਾ ਆਪਦੀ ਲਗਾਤਾਰ, ਕਦੇ ਕਿਸ ਤਰੀਕੇ ਨਾਲ, ਕਦੇ ਕਿਸ ਤਰੀਕੇ ਨਾਲ, ਕਦੇ ਕਿਸ ਤਰੀਕੇ ਨਾਲ। ਇਕਨੋਮੀ ਦੀ ਜੇ ਗੱਲ ਕਰੀਏ ਤਾਂ ਆਪਾਂ ਤਾਂ ਖੇਤੀ ਪ੍ਰਧਾਨ ਸੂਬਾ ਹੀ ਆ ਨਾ ਆਪਣਾ। ਤਕਰੀਬਨ ਡੇਢ ਸੌ ਮੈਂਬਰ ਪਾਰਲੀਮੈਂਟ ਨੇ ਅਰਾਊਂਡ, ਜਿਨ੍ਹਾਂ ਦਾ ਜਿਹੜਾ ਡਾਇਰੈਕਟ ਇਨਡਾਇਰੈਕਟ ਯਾਨੀ ਕਿ ਖੇਤੀਬਾੜੀ ਨਾਲ ਸੰਬੰਧ ਰੱਖਦੇ ਨੇ। ਸੋ ਸਰਕਾਰ ਨੂੰ ਵੀ ਮੈਂ ਤਾਂ ਹੱਥ ਜੋੜ ਕੇ ਇਹੀ ਬੇਨਤੀ ਕਰਦਾ, ਮੈਂ ਕਿਸੇ ਦੇ ਖਿਲਾਫ ਨਹੀਂ ਬੋਲਣਾ ਚਾਹੁੰਦਾ, ਮੈਂ ਤਾਂ ਇਹ ਕਹਿਣਾ ਵੀ ਜੋ ਵੀ ਸਰਕਾਰਾਂ ਨੇ, ਕਿਸੇ ਵੀ ਸੂਬੇ ਦੀਆਂ ਨੇ, ਕਿਤੇ ਵੀ ਨੇ, ਸਾਰਿਆਂ ਨੂੰ ਗੱਲ ਆ ਕੇ ਸੁਣਨੀ ਚਾਹੀਦੀ ਆ। ਉਰੇ ਆ ਕੇ ਪੰਜ ਮਿੰਟ ਸੁਣੋ ਤਾਂ ਸਹੀ ਵੀ ਕਿਸਾਨ ਕੀ ਕਹਿ ਰਿਹਾ। ਯਾਰ ਜਾਨ ਬਹੁਤ ਕੀਮਤੀ ਹੈ। ਜੇ ਸਾਡੇ ਮਾਣਯੋਗ ਸੁਪਰੀਮ ਕੋਰਟ ਇਹ ਕਹਿ ਸਕਦੇ ਨੇ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਜਾਨ ਆ ਉਹ ਬਹੁਤ ਕੀਮਤੀ ਆ, ਤਾਂ ਸਾਡੇ ਲੀਡਰਾਂ ਨੂੰ ਵੀ ਇਹ ਚੀਜ਼ ਸਮਝਣੀ ਚਾਹੀਦੀ ਆ, ਉਹਨਾਂ ਨੂੰ ਵੀ ਇਹ ਮਸਲੇ ਦਾ ਹੱਲ ਕਰਨਾ ਚਾਹੀਦਾ। ਪਰ ਹਜੇ ਤੱਕ ਕੋਈ ਬਹੁਤਾ ਇਹਦੇ ਤੇ ਮੈਨੂੰ ਨਹੀਂ ਲੱਗਦਾ।
ਸਰ, ਜੇ ਲੱਗਦਾ ਨਹੀਂ ਓਪੋਜੀਸ਼ਨ ਜੇ ਪ੍ਰੈਸ਼ਰ ਪਾਵੇ, ਜੇ ਲੀਡਰ ਪ੍ਰੈਸ਼ਰ ਪਾਉਣ, ਜੇ ਅੱਜ ਐਮਪੀ, ਸਾਡੇ ਮੁੱਖ ਮੰਤਰੀ, ਵਿਧਾਇਕ, ਇੱਕ ਸੌ ਸਤਾਰਾਂ ਵਿਧਾਇਕ ਨੇ ਪੰਜਾਬ ਦੇ ਕੋਲ, ਤੇਰਾਂ ਐਮਪੀ ਨੇ, ਜੇ ਸਾਰੇ ਰਲ ਕੇ ਕੇਂਦਰ ਸਰਕਾਰ ਤੇ ਪ੍ਰੈਸ਼ਰ ਪਾਉਣ ਕਿ ਭਾਈ ਮਸਲਾ ਹੱਲ ਕਰੋ, ਆਓ ਗੱਲਬਾਤ ਕਰੋ ਇਹਨਾਂ ਦੇ ਨਾਲ, ਤਾਂ ਇਹ ਮਸਲਾ ਜਲਦੀ ਹੱਲ ਹੋ ਜਾਏਗਾ।
ਵੈਸੇ ਤਾਂ ਦੇਖੋ, ਜੇ ਆਪਾਂ ਐਂ ਕਹੀਏ ਵੀ ਸਰਕਾਰ ਨੂੰ ਕੁਝ ਪਤਾ ਨਹੀਂ ਹੈਗਾ, ਸਰਕਾਰ ਨੂੰ ਚੱਪੇ ਚੱਪੇ ਦਾ ਪਤਾ ਹੁੰਦਾ ਪੂਰੇ ਭਾਰਤ ਦਾ। ਉਹਨਾਂ ਨੂੰ ਇਹ ਵੀ ਪਤਾ ਕਿਉਂਕਿ ਸਾਰੀ ਇੰਟੈਲੀਜੈਂਸ ਉਰੇ ਘੁੰਮ ਰਹੀ ਆ। ਜੇ ਉਹ ਇਹ ਚਾਹਣ ਤਾਂ ਇੱਕ ਮਿੰਟ 'ਚ ਕਰ ਸਕਦੇ ਨੇ। ਕੋਈ ਇਹਦੇ 'ਚ ਆਪਾਂ ਇਹ ਵੀ ਨਹੀਂ ਵੀ ਜਾਣੀ ਕਿ ਮੈਂ ਨਹੀਂ ਕਹਿੰਦਾ ਵੀ ਕਿਸੇ ਨੂੰ ਬਿਲਕੁਲ ਵਿਰੋਧੀਆਂ ਨੂੰ ਆਪਦੀ ਭੂਮਿਕਾ ਨਿਭਾਉਣੀ ਚਾਹੀਦੀ ਆ, ਤਕੜੇ ਹੋ ਕੇ ਲੜਾਈ ਲੜਨੀ ਚਾਹੀਦੀ ਆ।
ਤੇ ਸਰਕਾਰ ਨੂੰ ਇਹ ਚਾਹੀਦਾ ਵੀ ਯਾਰ ਇੱਥੇ ਪਤਾ ਤਾਂ ਉਹਨਾਂ ਨੂੰ ਹੈਗਾ ਹੀ ਆ ਸਾਰਾ ਕੁਝ, ਕਿਸ ਚੀਜ਼ ਦੀ ਆਪਾਂ ਉਡੀਕ ਕਰ ਰਹੇ ਹਾਂ, ਕਿਉਂ ਨਹੀਂ ਉਹ ਮਸਲੇ ਦਾ ਹੱਲ ਕਰ ਰਹੇ? ਚਲੋ ਕਈ ਚੀਜ਼ਾਂ ਇਹੋ ਜਿਹੀਆਂ ਹੋਣਗੀਆਂ ਜੋ ਇਸ ਟਾਈਮ ਨਹੀਂ ਹੋ ਸਕਦੀਆਂ, ਪਰ ਆ ਕੇ ਕੋਈ ਗੱਲਬਾਤ ਤਾਂ ਕਰਨ ਨਾ, ਆ ਕੇ ਕੋਈ ਵਿਚਾਰ ਸਾਂਝੇ ਤਾਂ ਕਰਨ ਕਿਸੇ ਨਾਲ। ਤੇ ਮੈਨੂੰ ਲੱਗਦਾ ਕਿ ਹੁਣ ਤਾਂ ਕੋਈ ਜਿਹੜਾ ਸਾਡੇ ਕਿਸਾਨ ਨੇ ਜਾਂ ਆਪਾਂ ਸਾਰੇ ਆ ਅੱਜ ਉਰੇ ਆਏ ਆ ਤਾਂ ਇਸੇ ਕਰਕੇ ਆਏ ਆ ਕਿਉਂਕਿ ਆਪਾਂ ਵੀ ਆਪ ਇੱਕ ਆਮ ਕਿਸਾਨਾਂ ਦੇ, ਤੁਸੀਂ ਵੀ ਸਾਰੇ ਆਪਾਂ ਜਿੰਨੇ ਉਰੇ ਖੜੇ ਆ, ਕੋਈ ਮੈਨੂੰ ਲੱਗਦਾ ਕੋਈ ਇਹੋ ਜਿਹਾ ਤਾਂ ਹੋਣਾ ਹੀ ਨਹੀਂ ਜਿਹੜਾ ਕੋਈ ਕਿਸੇ ਹੋਰ ਪਾਸਿਓਂ ਆਇਆ ਹੋਊਗਾ। ਸੋ ਇਹ ਇਹ ਜਿਹੜੀ ਗੱਲ ਆ, ਇਹ ਸਾਡੀ ਫਿਊਚਰ ਆਉਣ ਵਾਲੀ ਜਨਰੇਸ਼ਨ ਲਈ ਲੜਾਈ ਆ, ਉਹਨਾਂ ਦੇ ਹੱਕਾਂ ਦੀ ਲੜਾਈ ਆ। ਨਹੀਂ ਤਾਂ ਕਾਰਪੋਰੇਟ ਘਰਾਣੇ ਨੇ ਜਿਹੜੇ ਉਹ ਆਪਦਾ ਜਿਹੜਾ ਦਬਦਬਾ ਬਣਾ ਜਾਣਗੇ ਪੰਜਾਬ ਤੇ, ਪੰਜਾਬ ਦੇ ਹੱਥੋਂ ਜਿਹੜੀ ਜਰਖੇਜ਼ ਧਰਤੀ ਆ ਉਹ ਖੋਹ ਕੇ ਲੈ ਜਾਣਗੇ, ਕਿਉਂਕਿ ਡਾਇਰੈਕਟ ਇਨਡਾਇਰੈਕਟ ਤਰੀਕੇ ਨਾਲ ਜਿਹੜੀਆਂ ਅਫਵਾਹਾਂ ਉਡਾਈਆਂ ਜਾ ਰਹੀਆਂ ਨੇ ਜਥੇਬੰਦੀਆਂ ਦੇ ਉੱਪਰ, ਉਹ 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 ਇਸੇ ਕਰਕੇ ਕਰਿਆ ਜਾ ਰਿਹਾ। ਬਹੁਤ ਪਲੈਨਿੰਗਸ ਨਾਲ ਇਹ ਜਿਹੜੀਆਂ ਚੀਜ਼ਾਂ ਕਰੀਆਂ ਜਾ ਰਹੀਆਂ ਨੇ, ਤਾਂ ਹੀ ਸਾਰੀਆਂ ਜਥੇਬੰਦੀਆਂ ਨੂੰ ਸਿਰ ਜੋੜ ਕੇ ਬੈਠਣਾ ਪਊਗਾ, ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ। ਆਪਦੇ ਪੰਜਾਬ ਤਾਂ ਸਾਰਿਆਂ ਦਾ ਸਾਂਝਾ, ਸਾਰੇ ਆਪਾਂ ਇਸ ਤੇ ਸਿਰ ਕਿਉਂ ਨਹੀਂ ਜੋੜ ਸਕਦੇ? ਜੇ ਅੱਜ ਇੱਥੇ ਕੋਈ ਮੰਗ ਮੰਨੀ ਜਾਊਗੀ ਤਾਂ ਉਹ ਕੱਲੀ ਐਂ ਤਾਂ ਹੈ ਨਹੀਂ ਵੀ ਉਹ ਕੱਲੇ ਝਾੜੂ ਵਾਲਿਆਂ ਨੂੰ ਮਿਲ ਜੂ ਜਾਂ ਉਹ ਅਕਾਲੀਆਂ ਨੂੰ ਮਿਲ ਜੂ ਜਾਂ ਉਹ ਕਾਂਗਰਸ ਵਾਲਿਆਂ ਨੂੰ ਮਿਲ ਜੂ ਜਾਂ ਬੀਜੇਪੀ ਵਾਲਿਆਂ ਨੂੰ ਮਿਲ ਜੂ, ਉਹ ਤਾਂ ਹਰੇਕ ਦੇ ਘਰੀ ਦਾਣੇ ਪਹੁੰਚਣਗੇ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਆ, ਹਰੇਕ ਨੂੰ ਹੀ ਫਾਇਦਾ ਇਹਦਾ। ਤਾਂ ਤਾਂ ਕਿਉਂ ਨਹੀਂ ਆਪਾਂ ਸਾਰੇ ਇਸ ਚੀਜ਼ ਦੇ ਉੱਤੇ ਗੱਲ ਕਰ ਪਾ ਰਹੇ? ਮੈਨੂੰ ਲੱਗਦਾ ਵੀ ਸਾਰੇ ਆਪਦੇ ਨਾ ਵਖਰੇਵੇਂ ਭੁਲਾ ਕੇ ਅੱਜ ਦਾ ਸਮਾਂ ਤਾਂ ਇਹ ਆ ਵੀ ਆਪਾਂ ਆਪਦੇ ਜਿਹੜੇ ਕਿਸਾਨਾਂ ਦੀ ਮਦਦ ਕਰੀਏ, ਉਹਨਾਂ ਨਾਲ ਖੜੀਏ, ਉਹਨਾਂ ਨਾਲ ਸਿਰ ਜੋੜੀਏ ਤੇ ਉਹਨਾਂ ਦੀ ਮਦਦ ਕਰੀਏ। ਮੈਂ ਨੌਜਵਾਨਾਂ ਨੂੰ ਵੀ ਇਹੀ ਅਪੀਲ ਕਰਦਾ, ਵੱਧ ਤੋਂ ਵੱਧ ਇੱਕ ਡੀਸੈਂਸੀ ਦੇ ਵਿੱਚ, ਇੱਕ ਕਾਇਦੇ ਕਾਨੂੰਨ ਦੇ ਵਿੱਚ ਰਹਿ ਕੇ ਜਿਹੜਾ ਇਸ ਧਰਨੇ ਦਾ ਉਹ ਹਿੱਸਾ ਬਣ ਤੇ ਇੱਥੇ ਆ ਕੇ ਜਿਹੜਾ ਹੌਸਲਾ ਅਫਜ਼ਾਈ ਕਰਨ।
ਆਖਰੀ ਸਵਾਲ ਲਵਾਂਗਾ ਬਾਈ, ਰਾਜ ਸਭਾ ਮੈਂਬਰ ਬੀਜੇਪੀ ਦੇ ਵੱਲੋਂ ਬੜਾ ਹੀ ਵਿਵਾਦਤ ਬਿਆਨ ਦਿੱਤਾ ਗਿਆ ਕਿ ਪਿਛਲੇ ਅੰਦੋਲਨ ਦੇ ਦੌਰਾਨ ਬਹਾਦਰਗੜ੍ਹ ਤੋਂ ਜਿਹੜੀਆਂ ਸੱਤ ਸੌ ਕੁੜੀਆਂ ਉੱਥੋਂ ਗਾਇਬ ਹੋ ਗਈਆਂ ਸੀ, ਰੇਪ ਤੱਕ ਹੋਏ, ਬੜਾ ਕੁਝ ਉਹਨਾਂ ਨੇ ਉਸ ਬਿਆਨ ਦੇ ਵਿੱਚ ਬੋਲਿਆ, ਕਾਫੀ ਜ਼ਿਆਦਾ ਇਲਜ਼ਾਮ ਕਿਸਾਨ ਅੰਦੋਲਨ ਤੇ ਲਾਏ। ਹਾਲਾਂਕਿ ਇਸ ਤੋਂ ਪਹਿਲਾਂ ਵੀ ਬੀਜੇਪੀ ਦੇ ਲੀਡਰ ਵਿਵਾਦਤ ਬਿਆਨ ਦਿੰਦੇ ਰਹੇ, ਚਾਹੇ ਆਪਾਂ ਕੰਗਣਾ ਰਣੌਤ ਦੀ ਗੱਲ ਕੀਤੀ ਜਾਵੇ, ਚਾਹੇ ਅਨਿਲ ਵਿਜ ਦੀ ਗੱਲ ਕੀਤੀ ਜਾਵੇ, ਹਰਿਆਣਾ ਦੇ ਮੰਤਰੀ ਜਾਂ ਮਨੋਹਰ ਲਾਲ ਖੱਟਰ ਹੋਣ, ਇਸ ਤਰੀਕੇ ਦੀਆਂ ਬਿਆਨਬਾਜ਼ੀਆਂ ਇਹਨਾਂ ਦੇ ਲੀਡਰ ਕਰਦੇ ਨੇ, ਬੀਜੇਪੀ ਸਰਕਾਰ ਦੇ ਕਰਦੇ ਨੇ। ਕੀ ਇਹ ਠੀਕ ਨੇ ਪੰਜਾਬ ਦੇ ਲਈ ਬਿਆਨਬਾਜ਼ੀ ਕਿਸਾਨਾਂ ਦੇ ਪ੍ਰਤੀ ਇਸ ਤਰੀਕੇ ਦੀ ਬਾਜ਼ੀਬਾਜ਼ੀ?
ਮੈਨੂੰ ਲੱਗਦਾ ਵੀ ਇਹੋ ਜਿਹਾ ਮਾਹੌਲ ਜਿਹੜਾ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਇੱਕ ਪਾਸੇ ਉਹ ਕਹਿੰਦੇ ਨੇ ਵੀ ਅਸੀਂ ਕਿਸਾਨਾਂ ਦੇ ਹਿਤੈਸ਼ੀ ਹਾਂ, ਇੱਕ ਐਲੀਗੇਸ਼ਨ ਲਾਉਣਾ, ਖਾਲਿਸਤਾਨ ਤੱਕ ਕਹਿ ਦੇਣਾ, ਤੁਹਾਨੂੰ ਯਾਨੀ ਕਿ ਬਹੁਤ ਤਰ੍ਹਾਂ ਦੀਆਂ ਇਮੇਜ ਡੈਂਟ ਕਰਨ ਦੇ ਵਿੱਚ ਜਿਹੜੀ ਗੱਲ ਕਰਨੀ, ਉਹ ਬੰਦਾ ਹੁਣ ਤੁਸੀਂ ਦੱਸੋ ਵੀ ਉਹ ਉਹਦੇ ਆਪਦੇ ਵੀ ਘਰੇ ਧੀਆਂ ਭੈਣਾਂ ਹੋਣਗੀਆਂ, ਕਿਹੋ ਜਿਹੀਆਂ ਗੱਲਾਂ ਕਰ ਰਿਹਾ ਉਹ ਕਿਸੇ ਦੇ ਬਾਰੇ। ਸੋ ਇਹ ਚੀਜ਼ਾਂ ਬਹੁਤ ਸੋਚ ਸਮਝ ਕੇ ਹੀ ਡੀਫੇਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਸੋ ਕਿਸਾਨ ਜਾਂ ਜਿਹੜੀਆਂ ਸਾਡੇ ਜਥੇਬੰਦੀਆਂ ਨੇ ਇੰਨੀਆਂ ਕਮਜ਼ੋਰ ਨਹੀਂ ਹੈਗੀਆਂ, ਇਹ ਤਕੜੀਆਂ ਹੋ ਕੇ ਨਿਡਰ ਹੋ ਕੇ ਜਿਹੜੀਆਂ ਲੜ ਰਹੀਆਂ। ਆਹ ਦੇਖੋ ਸਾਡੀਆਂ ਬੀਬੀਆਂ ਬੈਠੀਆਂ ਕਿਵੇਂ ਰੋਟੀਆਂ ਪਕਾ ਰਹੀਆਂ ਨੇ, ਸਾਰਿਆਂ ਦੀ ਸੇਵਾ ਕਰ ਰਹੀਆਂ ਨੇ। ਸੋ ਇਹ ਸਿਰਫ ਇੱਕ ਸਾਡੀ ਇਮੇਜ ਖਰਾਬ ਕਰਨ ਨੂੰ ਇਹਦੇ ਤੇ ਗੱਲ ਹੋ ਰਹੀ ਆ, ਹੋਰ ਇਹਦੇ ਤੇ ਇੱਕ ਵੀਹ ਪਰਸੈਂਟ ਇਹਦੇ 'ਚ ਕੋਈ ਸੱਚਾਈ ਨਹੀਂ ਹੈਗੀ। ਇਹ ਸਾਰਾ ਝੂਠ ਆ, ਨਿਰਾ ਝੂਠ ਆ, ਸਿਰਫ ਆਪਦੀ ਵਾਹ ਵਾਹ ਲੈਣ ਨੂੰ। ਜੋ ਦੋ ਚਾਰ ਜਿਹੜੇ ਉਹਨਾਂ ਦੇ ਪੱਖ ਦੇ ਹੁੰਦੇ ਨੇ, ਉਹਨਾਂ ਨੇ ਵੀ ਕੋਈ ਗੱਲ ਕਰਨੀ ਹੁੰਦੀ ਆ ਤਾਂ ਉਹ ਇਸ ਕਰਕੇ ਇਹੋ ਜਿਹੀਆਂ ਚੀਜ਼ਾਂ ਬੋਲਦੇ ਨੇ।
ਜੀ, ਬਹੁਤ ਸ਼ੁਕਰੀਆ ਦਲਵੀਰ ਬਾਈ। ਤਾਂ dalvir goldy ਸਾਡੇ ਨਾਲ ਮੌਜੂਦ ਸੀਗੇ।
ਬਹੁਤ ਧੰਨਵਾਦ।
ਉਹਨਾਂ ਨੇ ਕਿਹਾ ਕਿ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਨੂੰ ਵੀ ਅੱਜ ਆ ਜਿਹੜਾ ਇੱਕ ਮੰਚ ਦੇ ਉੱਤੇ ਆਉਣਾ ਚਾਹੀਦਾ, ਕਿਉਂਕਿ ਇਹ ਲੜਾਈ ਇਕੱਲੇ ਕਿਸਾਨਾਂ ਦੀ ਨਹੀਂ, ਇਹ ਸਾਡੀ ਸਾਰਿਆਂ ਦੀ ਲੜਾਈ ਹੈ। ਐਮਐਸਪੀ ਦਾ ਕਾਨੂੰਨ ਸਭ ਨੂੰ ਚਾਹੀਦਾ, ਫਿਰ ਉਹ ਚਾਹੇ ਕਿਸੇ ਵੀ ਧੜੇ ਨਾਲ ਸੰਬੰਧਿਤ ਹੋਵੇ, ਕਿਸੇ ਵੀ ਜਥੇਬੰਦੀ ਨਾਲ ਸੰਬੰਧਿਤ ਹੋਵੇ ਜਾਂ ਕਿਸੇ ਵੀ ਪਾਰਟੀ ਦੇ ਨਾਲ ਕਿਉਂ ਨਾ ਸੰਬੰਧਿਤ ਹੋਵੇ। ਅੱਜ ਰਲ ਮਿਲ ਕੇ ਇਸ ਸੰਘਰਸ਼ ਨੂੰ ਲੜਨ ਦੀ ਲੋੜ ਆ। ਕੈਮਰਾਮੈਨ ਗੁਰਜਿੰਦਰ ਸਿੰਘ ਦੇ ਨਾਲ Rajdeep Singh Bhullar.